ਜਦੋਂ ਮੇਰੇ ਕੋਲ ਆਇਆ Chamkila, ਉਸ ਵੇਲੇ ਪੈਂਤੀ ਰੁਪਏ ਪੇਮੈਂਟ ਢੋਲਕ ਵਾਲੇ ਦੀ ਹੁੰਦੀ ਸੀ। ਮੈਂ ਤਾਂ ਦਿਨ ਰਾਤ ਨਹੀਂ ਸੀ ਵਿਹਲਾ। ਜੇ ਮੈਂ ਰਾਤ ਨੂੰ ਦਾਰੂ ਪੀ ਕੇ ਆ ਗਿਆ, ਮੈਂ ਸਵੇਰੇ ਪ੍ਰੋਗਰਾਮ ਤੇ ਨਾ ਕਰਤੀ ਕਲਾਕਾਰ ਨੂੰ। ਇੱਕ ਪਰਮਲਾ ਪੰਮੀ ਗੁਰਚਰਨ ਪੋਲੀ ਆ, ਮੈਂ ਉਹਨਾਂ ਨਾਲ ਕੰਮ ਕਰਦਾ ਸੀ। ਮੈਂ ਦਾਰੂ ਪੀ ਲਈ, ਮੈਂ ਕਿਹਾ ਪੋਲੀ ਸਾਹਿਬ ਮੈਂ ਨਹੀਂ ਜਾਣਾ। ਕਹਿੰਦਾ ਕਿਉਂ? ਮੈਂ ਕਿਹਾ ਮੇਰੀ ਦਾਰੂ ਪੀਤੀ ਆ ਬਾਈ। ਫਿਰ ਉਹ ਕਹਿੰਦਾ ਪੰਮੀ, ਇਹ ਕਹਿੰਦਾ ਮੈਂ ਨਹੀਂ ਜਾਣਾ, ਕੋਈ ਢੋਲਕ ਵਾਲੇ ਦਾ ਇੰਤਜ਼ਾਮ। ਪੰਮੀ ਉੱਤਰ ਕੇ ਆਈ, ਉਹਨੇ ਮੇਰੇ ਮੰਜੇ ਥੱਲਿਓਂ ਢੋਲਕ ਚੱਕ ਕੇ ਡਿੱਗੀ 'ਚ ਰੱਖੀ, ਮੈਨੂੰ ਕਾਲਰ ਤੋਂ ਫੜ ਕੇ ਖਿੱਚ ਕੇ ਕਹਿੰਦੀ ਬੰਦੇ ਦਾ ਪੁੱਤ ਬਣ ਕੇ ਗੱਡੀ 'ਚ ਬਹਿ ਜਾ। ਜਦੋਂ ਗੱਡੀ 'ਚ ਬੈਠਾ ਮੈਂ ਤਾਂ ਉੱਥੋਂ ਪਊਆ ਲਿਆਂਦਾ ਇਹਨੇ ਠੇਕੇ ਤੋਂ ਮੰਗਾ ਕੇ ਢੋਲ ਘੜੇ ਵਾਲੇ ਤੋਂ, ਕਹਿੰਦੀ ਲੈ ਪੀ, ਕੋਟਕਪੂਰੇ ਜਾਂ ਪੀਂਦੇ ਪੀ ਲਾ, ਕੋਟਕਪੂਰੇ ਤੇ ਤੂੰ ਸੌਂ ਜਾ, ਉਹ ਤੋਂ ਬਾਅਦ ਤੂੰ ਠੀਕ ਹੋ ਜਾਣਾ। ਮੈਂ ਉਹ ਪਊਆ ਪੀ ਕੇ ਗੱਡੀ 'ਚ ਪੈ ਗਿਆ। ਜਦੋਂ ਕੋਟਕਪੂਰੇ ਗਾਂਹ ਟੱਪੇ ਤਾਂ ਮੈਂ ਬਿਲਕੁਲ ਠੀਕ। ਗਾਂਹ ਜਾ ਕੇ ਪ੍ਰੋਗਰਾਮ ਕੀਤਾ। ਚਮਕੀਲੇ ਨੂੰ ਖਰਚਾ ਮੈਂ ਦੇ ਕੇ ਜਾਂਦਾ ਸੀਗਾ, ਜੇ ਵਿਹਲਾ ਰਹਿੰਦਾ ਸੀ ਤਾਂ ਦਸ ਪੰਦਰਾਂ ਰੁਪਏ ਦੇ ਦੇਣੇ। ਦਸ ਰੁਪਏ ਨਾਲ ਤਾਂ ਬੰਦਾ ਰੋਟੀ ਚਾਹ ਰੱਜ ਕੇ ਖਾ ਲੈਂਦਾ ਸੀਗਾ, ਉਸ ਤੋਂ ਵੱਧ ਨਹੀਂ ਸੀ। ਕਿਉਂ? ਵੀ ਜੇ ਮੈਨੂੰ ਵੱਧ ਦਿੰਦਾ, ਅਗਲਾ ਕਹਿੰਦਾ ਸਰ ਮੈਨੂੰ ਵੀ ਦੋ ਵਾਧੂ ਜੀ।
ਇੱਕ ਇੰਟਰਵਿਊ ਦੌਰਾਨ ਇਹ ਵੀ ਅਹ, ਸੁਣਿਆ ਵੀ ਜਿਹੜੇ ਅਮਰ ਸਿੰਘ Chamkila ਦੇ ਲੋਕ ਪੈਸੇ ਵਾਰਦੇ ਹਨ, ਸੁੱਟੇ ਉੱਪਰੋਂ ਉਹਦੇ ਵਾਰ ਦਿੰਦੇ ਹਨ ਜਾਂ ਦੇ ਦਿੰਦੇ ਹਨ ਸਨਮਾਨ, ਉਹ ਅਹ, ਤੁਹਾਨੂੰ ਵੰਡ ਦਿੰਦਾ ਸੀ ਆਪਸ 'ਚ ਸਾਰਿਆਂ ਨੂੰ?
ਉਹ ਐਦਾਂ ਸੀਗੀ ਵੀ ਪਹਿਲਾਂ ਮੈਂ ਇਹਨੂੰ ਇੱਕੋ ਗੱਲ ਕਹੀ ਸੀ ਵੀ ਮਜੀਸ਼ੀਅਨ ਢੋਲਕ ਬਾਜੇ ਵਾਲਿਆਂ ਨੂੰ ਜਿਹੜੀ ਵੀ ਤੂੰ ਪੇਮੈਂਟ ਦਿੰਦਾ, ਇਹ ਤੁਰਨ ਲੱਗਿਆ ਨੂੰ ਪੰਜ ਰੁਪਏ ਫਾਲਤੂ ਦੇਣੇ ਹਰ ਇੱਕ ਬੰਦੇ ਨੂੰ, ਜਿੰਨਾ ਚਿਰ ਘਰ ਪਹੁੰਚੂਗਾ ਤੇਰੀਆਂ ਸਿਫਤਾਂ ਕਰਦੇ ਜਾਣਗੇ। ਉਹ ਮਜੀਸ਼ੀਅਨ ਪੰਜ ਰੁਪਏ ਦੇ ਲੜਾ ਪਿਆ। ਉਸ ਤੋਂ ਬਾਅਦ ਫਿਰ ਹੋ ਗਿਆ ਵੀ ਦੋ, ਇੱਕ ਦਾ ਨੋਟ, ਦੋ ਦਾ ਨੋਟ ਤੇ ਪੰਜ ਦਾ ਨੋਟ, ਇਹ ਸਾਰੇ ਜਿੰਨੇ ਵੀ ਸਟੇਜ ਤੇ ਆਣਗੇ ਇਹ ਮਜੀਸ਼ੀਅਨਾਂ ਦੇ ਹੋਣਗੇ। ਪੰਜ ਸੌ ਬਣ ਜਾਏ, ਦੋ ਸੌ ਬਣ ਜਾਏ, ਨਾ ਬਣੇ ਉਹ ਇਹਨਾਂ ਦੀ ਕਿਸਮਤ ਸੀ। ਦਸ ਤੋਂ ਲੱਗ ਕੇ ਪੰਜਾਹ ਸੌ ਤੇ ਉਹ ਫਿਰ ਚਮਕੀਲੇ ਹੋਣਾ ਦਾ ਹੁੰਦਾ ਸੀ। ਤੇ ਜਿਹੜੇ ਇੱਕ ਦੋ ਪੰਜ ਇਹ ਜਿੰਨੇ ਵੀ ਪੈਸੇ ਬਣ ਜਾਂਦੇ ਸੀ ਇੱਕ ਹਾਂ, ਉਹ ਇਕੱਠੇ ਕਰਕੇ ਘੜੇ 'ਚ ਪਾਈ ਜਾਣੇ ਆ।
ਤੁਹਾਨੂੰ ਵੰਡ
ਜਦੋਂ ਸਟੇਜ ਖਤਮ ਹੋਣੀ ਆ ਘੜੇ 'ਚੋਂ ਕੱਢ ਕੇ ਗਿਣ ਲੈਣੇ, ਉਹੀ ਮਜੀਸ਼ੀਅਨਾਂ ਨੇ ਵੰਡ ਲੈਣੇ।
ਜਿਹੜੇ Amarjot ਤੇ ਗੁਰਮੇਲ ਕੌਰ ਸਨ, ਜਦੋਂ ਜਿਵੇਂ ਹੀ ਤੁਸੀਂ ਉਹਦਾ ਵਿਆਹ ਕਰਵਾਇਆ, ਕਿੰਨੇ ਕੁ ਚਿਰ ਬਾਅਦ ਬੋਲਣ ਲੱਗੀਆਂ ਹਨ ਆਪਸ 'ਚ?
ਨਹੀਂ ਬੋਲਣ ਲੱਗੀਆਂ।
ਕਿੰਨਾ ਚਿਰ ਨਹੀਂ ਬੋਲੀਆਂ?
ਬੋਲੀਆਂ ਹੀ ਨਹੀਂ ਉਹ।
ਇੱਕ ਇੰਟਰਵਿਊ ਦੇ ਵਿੱਚ ਹੈ ਕਿ ਜਦੋਂ Amarjot ਜਾਂਦੀ ਹੁੰਦੀ ਸੀ, ਗੁਰਮੇਲ ਕੌਰ ਦੇ ਜੋ ਭਾਂਡੇ ਵੀ ਮਾਂਜਣ ਹੁੰਦੇ ਹਨ, ਮਾਂਜ ਕੇ ਜਾਂਦੀ ਹੁੰਦੀ ਸੀ।
ਨਹੀਂ, ਗਲਤ ਗੱਲ ਆ।
ਇਹਦੇ ਨੇੜੇ ਹੀ ਨਹੀਂ ਆਈ ਉਹ?
ਨਹੀਂ, ਅੱਜ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ। Chamkila ਉੱਨੀ ਸੌ ਅਠੱਤਰ ਤੋਂ ਲਾ ਕੇ ਚੁਰਾਸੀ ਤੇ ਹੀ ਮੇਰੇ ਕੋਲ ਰਿਹਾ। ਮੈਂ ਇੱਕ ਰਾਤ ਆਇਆ ਉੱਥੇ ਵੀ ਪੈਗ ਲਾ ਕੇ ਇਹਦੇ ਘਰੋਂ ਫਿਰ ਵਾਪਸ ਚਲੇ ਗਿਆ। ਮੈਂ ਇੱਕ ਰਾਤ ਨਹੀਂ ਰਿਹਾ। ਉਹ ਅਠੱਤਰ ਤੋਂ ਲਾ ਕੇ ਚੁਰਾਸੀ ਤੇ ਮੇਰੇ ਕੋਲ ਰਿਹਾ, ਮੇਰੇ ਨਾਲ ਸੌਂਦਾ ਰਿਹਾ, ਮੇਰੇ ਨਾਲ ਪੈਂਦਾ ਰਿਹਾ। ਜਿੱਥੇ ਮੈਂ ਪਿਸ਼ਾਬ ਕਰਦਾ ਸੀ ਉੱਥੇ ਹੀ ਕਰਦਾ ਸੀ।
ਤੇ ਚੁਰਾਸੀ ਤੋਂ ਅਠਾਸੀ ਤੱਕ ਫਿਰ ਕਿੱਥੇ ਰਿਹਾ ਉਹ?
ਅਠਾਸੀ ਤੋਂ ਚੁਰਾਸੀ 'ਚ ਵਿਆਹ ਹੋ ਗਿਆ।
ਚੁਰਾਸੀ 'ਚ ਮੇਰਾ ਵਿਆਹ ਹੋਇਆ, ਮੈਂ ਚਮਕੀਲੇ ਤੋਂ ਤਿੰਨ ਮਹੀਨੇ ਬਾਅਦ ਵਿਆਹ ਕਰਵਾਇਆ ਆਪਣਾ। Chamkila ਮੇਰੇ ਬਰਾਤੇ ਗਿਆ, Amarjot ਮੇਰੇ ਬਰਾਤੇ ਗਈ, ਉਹਦਾ ਭਰਾ ਮੇਰੇ ਬਰਾਤੇ ਗਿਆ। ਗੱਡੀ ਦੇ ਵਿੱਚ, ਚਮਕੀਲੇ ਦੀ ਗੱਡੀ 'ਚ ਮੇਰੀ ਡੋਲੀ ਆਈ ਆ।
ਇਹਨਾਂ ਚੋਂ ਨਹੀਂ ਕੋਈ ਗਿਆ ਗੁਰਮੇਲ ਕੌਰ?
ਨਹੀਂ, ਇਹਨਾਂ 'ਚੋਂ ਕੋਈ ਨਹੀਂ ਗਿਆ। ਕਿਉਂ? ਜਿਹੜਾ ਮੈਂ ਚਮਕੀਲੇ ਦਾ ਜਦੋਂ ਵਿਆਹ ਕਰਾਇਆ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਆ। ਇੱਕ ਲੱਕੜ ਦਾ ਬੁੱਤ ਘੜ ਕੇ ਜਨਾਨੀ ਦਾ, ਉਹਦੇ ਕੋਲ ਤੁਸੀਂ ਖੜ ਜਾਓ ਜਾਂ ਉਹਨਾਂ ਕੋਈ ਮਾੜੀ ਹਰਕਤ ਕਰੋ, ਤੁਹਾਡੇ ਘਰ ਵਾਲੀ ਉਦੋਂ ਛਿੱਤਰ ਲਾ ਲਓਗੀ, ਮਾਮਾ ਇੱਧਰ ਜਾ ਤਾਂ ਇੱਧਰ ਨਕਲੀ ਧੱਕੇ ਖਾਣ ਡਿਆ ਆ। ਕਦੀ ਸੌਂਕਣ ਬਰਦਾਸ਼ਤ ਕਰਦੀ ਦੇਖੀ ਆ? ਨਹੀਂ ਦੇਖੀ। ਤੁਸੀਂ ਦੇਖੀ ਆ?
ਅੱਜ ਜਦੋਂ ਅਸੀਂ ਇੱਥੇ ਬੁੱਤ ਜਿਹੜਾ ਉਹਨਾਂ ਦਾ ਲੱਗਿਆ ਹੋਇਆ Chamkila ਜੀ ਦਾ, ਉਹਨਾਂ ਦੀ ਮੂਰਤੀ ਇੱਥੇ ਲੱਗੀ ਹੋਈ ਹੈ ਸਮਾਧ ਤੇ, ਜ- ਗੁਰਮੇਲ ਕੌਰ ਹੋਰੀ ਉਹਨਾਂ ਦੇ ਉੱਪਰ ਅਮ, ਫੁੱਲ ਮਾਲਾਵਾਂ ਜਾਂ ਉਹਨਾਂ ਦਾ ਸਤਿਕਾਰ ਕਰਕੇ ਜਾਂਦੇ ਨੇ, ਤੇ ਸੌਕਣੀ ਹੈ ਜਿਹੜੀ ਜੇ ਇਹੋ ਜਿਹੀ ਗੱਲ ਹੁੰਦੀ ਤਾਂ ਉਹ ਨਹੀਂ ਕਰਦੇ।
ਦੇਖੋ, ਇਹ ਤਾਂ ਹੁਣ ਉਹਨਾਂ ਦੀ ਇੱਛਾ ਜੀ। ਕਈ ਵਾਰੀ ਤਾਂ ਬੰਦੇ ਅਹ, ਮਾੜਾ ਚੰਗਾ ਪਹਿਲਾਂ ਬੋਲਦੇ ਹੀ ਰਹੇ ਆ, ਤੇ ਹੁਣ ਜਦੋਂ ਪਤਾ ਲੱਗਾ ਲੋਕਾਂ ਦੇ ਕਹਿਣ ਤੇ, ਤੇ ਹੁਣ ਸਤਿਕਾਰ ਕਰਨ ਲੱਗ ਪਏ। ਵਧੀਆ ਗੱਲ ਆ।